ਕਹਾਣੀ ਅੰਤਰਯਾਮਤਾ, ਲੇਖਕ ਨਾਨਕ ਸਿੰਘ। ਉਸ ਦਿਨ ਹੋਟਲ ਵਿੱਚ ਚਾਹ ਪੀਂਦਿਆਂ ਬਹਿਸ ਛਿੜ ਪਈ ਅੰਤਰਯਾਮਤਾ ਦੇ ਵਿਸ਼ੇ ਉੱਤੇ। ਪ੍ਰੋਫੈਸਰ ਸ਼ਰਮਾ, ਜਿਹੜੇ ਸੰਸਕ੍ਰਿਤ ਦੇ ਪ੍ਰੋਫੈਸਰ ਸਨ, ਇਸ ਵਿਸ਼ੇ ਨੂੰ ਧਾਰਮਿਕ ਨੁਕਤੇ ਤੋਂ ਲੈਂਦੇ ਹੋਏ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਅੰਤਰਯਾਮਤਾ ਦੀ ਸ਼ਕਤੀ ਸਿਰਫ ਰੂਹਾਨੀ ਆਦਮੀਆਂ ਵਿੱਚ ਹੀ ਆ ਸਕਦੀ ਹੈ। ਪਰ ਸਾਇੰਸ ਦੇ ਪ੍ਰੋਫੈਸਰ ਜੋਗਿੰਦਰ ਇਸ ਥਿਊਰੀ ਨੂੰ ਦਕੀਆਨੂਸੀ ਦੱਸ ਰਹੇ ਸਨ। ਉਹਨਾਂ ਦਾ ਕਹਿਣਾ ਸੀ ਕਿ ਇਹ ਸਭ ਖੋਖਲੀਆਂ ਗੱਲਾਂ ਨੇ। ਅੰਤਰਯਾਮਤਾ ਜਾਂ ਜੋਤਿਸ਼ ਇੱਕ ਵਿੱਦਿਆ ਜਾਂ ਹੁਨਰ ਹੈ, ਹੋਰ ਕੁਝ ਨਹੀਂ। ਇੱਕ ਹਰੜ ਪੋਪੋ, ਹਿਪਨੋਟਾਈਜ਼ਰ ਜਾਂ ਮੈਸਮਰਾਈਜ਼ਰ ਵੀ ਤਾਂ ਤੁਹਾਡੇ ਦਿਲ ਦੀਆਂ ਗੱਲਾਂ ਜਾਣ ਸਕਦਾ ਹੈ। ਕੀ ਉਹ ਲੋਕ ਰੂਹਾਨੀਅਤ ਬਾਰੇ ਵੀ ਕੁਝ ਗਿਆਨ ਰੱਖਦੇ ਨੇ? ਬਹਿਸ ਬੜੀ ਖੁਸ਼ਕ ਸੀ, ਜਿਸ ਨੇ ਚਾਹ ਦਾ ਸੁਆਦ ਕਾਫੀ ਹੱਦ ਤੱਕ ਕਿਰਕਿਰਾ ਕਰ ਦਿੱਤਾ। ਪਰ ਅਚਾਨਕ ਹੀ ਇਸ ਵਿੱਚ ਰਸ ਭਰਨਾ ਸ਼ੁਰੂ ਹੋ ਗਿਆ, ਜਦੋਂ ਇਸ ਸਿਲਸਿਲੇ ਵਿੱਚ ਆਰਟਸ ਦੇ ਪ੍ਰੋਫੈਸਰ ਮਿਸਟਰ ਜੁਗਲ ਕਿਸ਼ੋਰ ਨੇ ਇਸ ਬਹਿਸ ਨੂੰ ਇੱਕ ਅਜਿਹੇ ਪਹਿਲੂ 'ਤੇ ਲਿਆ ਕਿ ਸਭਨਾਂ ਦਾ ਧਿਆਨ ਬਹਿਸ ਵਿੱਚੋਂ ਹਟ ਕੇ ਉਸ ਦੀ ਆਪ ਬੀਤੀ ਵੱਲ ਚਲਾ ਗਿਆ। ਪ੍ਰੋਫੈਸਰ ਜੁਗਲ ਕਿਸ਼ੋਰ ਕਹਿਣ ਲੱਗਾ, ਮੈਂ ਤੇ ਸਮਝਦਾ ਹਾਂ ਹਰ ਇੱਕ ਮਰਦ, ਤੀਵੀਂ ਤੇ ਬੱਚਾ ਅੰਤਰਯਾਮੀ ਹੈ। ਕੁਦਰਤ ਨੇ ਅੰਤਰਯਾਮਤਾ ਦੀ ਸ਼ਕਤੀ ਹਰ ਇਨਸਾਨ ਨੂੰ ਦੇ ਰੱਖੀ ਹੈ, ਪਰ ਮੁਸ਼ਕਲ ਇਹ ਹੈ ਕਿ ਅਸੀਂ ਇਸ ਸ਼ਕਤੀ ਨੂੰ ਜ਼ਾਇਆ ਕਰ ਦਿੰਦੇ ਹਾਂ, ਅੱਖਾਂ, ਕੰਨਾਂ, ਜ਼ੁਬਾਨ ਥਾਣੀ। ਸਾਰੇ ਹੱਸ ਪਏ ਉਸ ਦੀ ਇਹ ਅਨੋਖੀ ਦਲੀਲ ਸੁਣ ਕੇ। ਨਵਾਂ ਪ੍ਰੋਫੈਸਰ ਅਮਰਜੀਤ ਸਿੰਘ, ਜਿਹੜਾ ਅਸਾਂ ਸਾਰਿਆਂ ਵਿੱਚੋਂ ਵੱਧ ਮਖੌਲੀ ਤੇ ਹਾਜ਼ਰ ਜਵਾਬ ਸੀ, ਕਹਿਣ ਲੱਗਾ, ਤਾਂ ਮਿਸਟਰ ਕਿਸ਼ੋਰ, ਤੁਹਾਡੇ ਖ਼ਿਆਲ ਵਿੱਚ ਅੰਤਰਯਾਮੀ ਬਣਨ ਲਈ ਆਦਮੀ ਨੂੰ ਅੰਨ੍ਹਾ, ਬੋਲਾ ਜਾਂ ਗੂੰਗਾ ਹੋਣਾ ਚਾਹੀਦਾ ਹੈ? ਕਿਉਂ? ਬੇਸ਼ੱਕ। ਜੁਗਲ ਕਿਸ਼ੋਰ ਉਸੇ ਗੰਭੀਰਤਾ ਵਿੱਚ ਕਹਿਣ ਲੱਗਾ, ਇਹ ਸ਼ਕਤੀ ਗੂੰਗਿਆਂ, ਬੋਲਿਆਂ ਤੇ ਅੰਨ੍ਹਿਆਂ ਅੰਦਰ ਇੱਕ ਨਾਰਮਲ ਆਦਮੀ ਨਾਲੋਂ ਜ਼ਿਆਦਾ ਹੁੰਦੀ ਹੈ। ਆਪਣੀ ਦਲੀਲ ਨੂੰ ਸਾਬਤ ਕਰਨ ਲਈ ਮੈਂ ਇੱਕ ਜਿੰਦਾ ਮਿਸਾਲ ਪੇਸ਼ ਕਰ ਸਕਦਾ ਹਾਂ। ਤੇ ਮਿਸਾਲ ਵਜੋਂ ਪ੍ਰੋਫੈਸਰ ਜੁਗਲ ਕਿਸ਼ੋਰ ਨੇ ਆਪਣੀ ਜ਼ਿੰਦਗੀ ਦੀ ਇੱਕ ਘਟਨਾ ਸੁਣਾਉਣੀ ਸ਼ੁਰੂ ਕੀਤੀ।
ਫਸਟ ਤੋਂ ਲੈ ਕੇ ਥਰਡ ਈਅਰ ਦੀ ਪੜ੍ਹਾਈ ਤੱਕ ਮੇਰੇ ਮਾਪਿਆਂ ਦੀ ਮਾਇਕ ਹਾਲਤ ਕਾਫ਼ੀ ਖਰਾਬ ਸੀ, ਜਿਸ ਕਰਕੇ ਮੈਂ ਹੋਸਟਲ ਦੀ ਬਜਾਏ ਇੱਕ ਸਸਤੇ ਜਿਹੇ ਕਿਰਾਏ ਦੇ ਕਮਰੇ ਵਿੱਚ ਰਹਿੰਦਾ ਸਾਂ, ਇੱਕ ਗੁੰਮਨਾਮ ਜਿਹੇ ਬਾਜ਼ਾਰ ਦੀ ਨੁੱਕਰ 'ਤੇ। ਹੇਠਾਂ ਇੱਕ ਘਟੀਅਲ ਜਿਹੀ ਦੁਕਾਨ ਸੀ ਤੇ ਉਤਲੇ ਹਿੱਸੇ ਵਿੱਚ ਮੇਰਾ ਕਮਰਾ। ਥੱਲਵਾਂ ਦੁਕਾਨਦਾਰ ਇੱਕ ਬੁੱਢਾ ਜਿਹਾ ਦਮੇ ਦਾ ਰੋਗੀ ਸੀ, ਜਿਹੜਾ ਸਾਰਾ ਦਿਨ ਦੁਕਾਨ ਦੀ ਪਿਛਲੀ ਕੰਧ ਨਾਲ ਢਾਸਣਾ ਲਾਈ ਹੁੱਕਾ ਪੀਂਦਾ ਤੇ ਖੰਘਦਾ ਰਹਿੰਦਾ ਤੇ ਉਸ ਦੀ ਲੜਕੀ ਦੁਕਾਨ ਦਾ ਕੰਮ ਚਲਾਉਂਦੀ ਸੀ। ਦੁਕਾਨ ਉੱਤੇ ਸਿਗਰਟ, ਬੀੜੀਆਂ ਤੇ ਭੁੱਜੇ ਹੋਏ ਛੋਲੇ, ਮੁਰਮੁਰਾ ਆਦਿ ਸੌਦਾ ਹੁੰਦਾ ਸੀ। ਇਸ ਤੋਂ ਛੁੱਟ ਬੱਚਿਆਂ ਲਈ ਸਸਤੇ ਮੁੱਲ ਦੇ ਖਿਡੌਣੇ ਤੇ ਕੁਝ ਕਾਪੀਆਂ, ਪੈਨਸਲਾਂ ਜਾਂ ਉਰਦੂ, ਹਿੰਦੀ ਤੇ ਪੰਜਾਬੀ ਦੇ ਕਾਇਦੇ ਵੀ ਉਸ ਰੱਖੇ ਹੋਏ ਸਨ। ਜਿੰਨੀ ਵਾਰੀ ਵੀ ਮੈਂ ਪੌੜੀਆਂ ਚੜ੍ਹਦਾ ਉਤਰਦਾ, ਮੇਰਾ ਧਿਆਨ ਉਸ ਕੁੜੀ ਵੱਲ ਚਲਾ ਜਾਂਦਾ, ਜਿਹੜੀ ਹਮੇਸ਼ਾ ਇੱਕੋ ਤਰ੍ਹਾਂ ਦੇ ਪੋਜ਼ ਵਿੱਚ ਬੈਠੀ ਹੁੰਦੀ ਤੇ ਬਿਨਾਂ ਬੋਲਿਆਂ ਚਾਲਿਆਂ ਸੌਦਾ ਵੇਚੀ ਜਾਂਦੀ ਸੀ। ਮੈਂ 3 ਸਾਲ ਉਸੇ ਮਕਾਨ ਵਿੱਚ ਗੁਜ਼ਾਰੇ ਤੇ 3 ਸਾਲ ਮੈਂ ਉਸ ਕੁੜੀ ਨੂੰ ਇਹੋ ਕੁਝ ਕਰਦਿਆਂ ਵੇਖਦਾ ਰਿਹਾ। ਪਹਿਲਾਂ ਪਹਿਲ ਜਦੋਂ ਮੈਂ ਉਸ ਨੂੰ ਵੇਖਿਆ ਤਾਂ ਉਸ ਦੀ ਉਮਰ 13-14 ਵਰ੍ਹਿਆਂ ਦੀ ਸੀ। ਰੰਗ ਰੂਪ ਉਸ ਦਾ ਮਾੜਾ ਨਹੀਂ ਸੀ, ਪਰ ਸਰੀਰਕ ਰਹਿਤ ਵੱਲੋਂ ਬਿਲਕੁਲ ਜ਼ੀਰੋ। ਚਾਟਾ ਖਿੰਦਿਆ ਹੋਇਆ, ਕੱਪੜੇ ਮੈਲੇ ਚਿੱਕੜ ਤੇ ਅੱਧ ਧੋਤਾ ਮੂੰਹ। ਉਹ ਆਪਣੇ ਕੰਮਕਾਰ ਵਿੱਚ ਕਾਫ਼ੀ ਚੁਸਤ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਮੈਂ ਉਸ ਬਾਬਤ ਕਦੀ ਬਹੁਤਾ ਨਹੀਂ ਸੀ ਸੋਚਿਆ, ਪਰ ਜਿਉਂ-ਜਿਉਂ ਉਹ ਜਵਾਨ ਹੁੰਦੀ ਗਈ ਤੇ ਜਵਾਨੀ ਦੇ ਨਾਲ-ਨਾਲ ਉਸਦਾ ਹੁਲੀਆ ਵੀ ਬਦਲਦਾ ਗਿਆ ਤਾਂ ਉਸ ਬਾਰੇ ਮੈਂ ਕਈ ਤਰ੍ਹਾਂ ਦੀਆਂ ਸੋਚਾਂ ਸੋਚਣ ਲੱਗ ਪਿਆ। ਇਸ ਦਾ ਪਿਓ ਵੀ ਪਤਾ ਨਹੀਂ ਕਿਹੋ ਜਿਹੀ ਮਿੱਟੀ ਦਾ ਘੜਿਆ ਹੋਇਆ ਹੈ ਕਿ ਜਵਾਨ ਧੀ ਨੂੰ ਸੌਦਾ ਤੋਲਣ 'ਤੇ ਬਿਠਾਲ ਛੱਡਿਆ ਸੂ। ਆਖ਼ਰ ਕਦੋਂ ਤੀਕ ਇਹ ਵਿਚਾਰੀ ਏਸ ਖਲਜਗਣ ਨੂੰ ਨਿਭਾਏਗੀ? ਮੇਰੀ ਦਿਲਚਸਪੀ ਉਸ ਨਾਲ ਇੱਥੋਂ ਤੀਕ ਵਧ ਗਈ ਕਿ ਦਿਲ ਕਰੇ ਉਸ ਨਾਲ ਕੁਝ ਗੱਲਾਂ ਕਰਾਂ। ਮੇਰੇ ਮਤਲਬ ਦਾ ਕੋਈ ਸੌਦਾ ਉਸ ਪਾਸ ਛੁੱਟ ਸਿਗਰਟਾਂ ਤੋਂ ਨਹੀਂ ਸੀ, ਪਰ ਉਹ ਵੀ ਘਟੀਆ ਕਿਸਮ ਦੇ। ਇੱਕ ਦਿਨ ਮੈਂ ਜਾਣ ਕੇ ਹੀ ਉਸ ਦੇ ਥੜ੍ਹੇ 'ਤੇ ਜਾ ਖਲੋਤਾ ਤੇ ਇਸ ਤੋਂ ਪਹਿਲਾਂ ਕਿ ਉਸ ਪਾਸੋਂ ਕੋਈ ਚੀਜ਼ ਮੰਗਦਾ, ਉਹ ਮੇਰੇ ਵੱਲ ਤੱਕ ਕੇ ਸ਼ਰਮਿੰਦਾ ਜਿਹਾ ਹਾਸਾ ਹੱਸੀ।
ਤੇ ਫਿਰ ਸਿਗਰਟ ਵਾਲੇ ਡੱਬੇ 'ਚੋਂ ਇੱਕ ਡੱਬੀ ਚੁੱਕ ਕੇ ਮੇਰੇ ਵੱਲ ਵਧਾਉਂਦਿਆਂ ਉਸ ਕੁਝ ਇਸ਼ਾਰੇ ਕੀਤੇ, ਜਿਸ ਤੋਂ ਮੈਨੂੰ ਪਤਾ ਲੱਗਿਆ ਕਿ ਉਹ ਗੂੰਗੀ ਤੇ ਬੋਲੀ ਹੈ। ਮੈਂ ਹੈਰਾਨ ਸਾਂ ਕਿ ਉਸ ਨੂੰ ਮੇਰੇ ਇਰਾਦੇ ਦਾ ਕਿਵੇਂ ਪਤਾ ਲੱਗ ਗਿਆ। ਸੋਚਿਆ ਸ਼ਾਇਦ ਮੇਰੇ ਕੋਟ ਪੈਂਟ ਨੂੰ ਵੇਖ ਕੇ ਉਸ ਸਮਝ ਲਿਆ ਹੋਵੇਗਾ ਕਿ ਮੈਂ ਸਿਗਰਟਾਂ ਦਾ ਗਾਹਕ ਹਾਂ। ਬੇਦਿਲੇ ਜਿਹੇ ਮੈਂ ਇੱਕ ਡੱਬੀ ਉਸ ਪਾਸੋਂ ਖਰੀਦੀ ਤੇ ਕਾਲਜ ਚਲਾ ਗਿਆ। ਦੂਜੇ ਦਿਨ ਜਦ ਮੈਂ ਉੱਧਰੋਂ ਲੰਘਿਆ ਤਾਂ ਮੇਰੀ ਨਜ਼ਰ ਫੇਰ ਉਸ ਕੁੜੀ 'ਤੇ ਜਾ ਪਈ, ਨਾਲੇ ਉਸ ਦੇ ਸੌਦੇ ਉੱਤੇ। ਮੈਂ ਵੇਖਿਆ, ਅੱਜ ਦੋ ਤਿੰਨ ਕਿਸਮ ਦੇ ਵਧੀਆ ਸਿਗਰਟਾਂ ਦੀਆਂ ਡੱਬੀਆਂ ਉਸ ਦੀ ਟੋਕਰੀ ਵਿੱਚ ਮੌਜੂਦ ਸਨ। ਮੇਰੇ ਵੱਲ ਤੱਕ ਕੇ ਉਹ ਮਿੱਠੇ ਜਿਹੇ ਰੌਂਅ ਵਿੱਚ ਮੁਸਕੁਰਾਈ ਤੇ ਫਿਰ ਉਸਨੇ ਮੇਰਾ ਧਿਆਨ ਉਹਨਾਂ ਡੱਬੀਆਂ ਵੱਲ ਦਿਵਾਇਆ, ਜਿਵੇਂ ਮੈਨੂੰ ਕਹਿ ਰਹੀ ਹੋਵੇ, ਤੈਨੂੰ ਏਸੇ ਕਿਸਮ ਦੀ ਸਿਗਰਟ ਚਾਹੀਦੀ ਨੇ ਨਾ? ਮੈਂ ਤੇਰੇ ਲਈ ਲਿਆ ਰੱਖੇ ਨੇ। ਇਹ ਸੀ ਉਸ ਗੂੰਗੀ ਬੋਲੀ ਕੁੜੀ ਦੀ ਪਹਿਲੀ ਤੋਂ ਬਾਅਦ ਦੂਜੀ ਅੰਤਰਯਾਮਤਾ, ਜਿਸ ਮੈਨੂੰ ਹੈਰਾਨ ਕਰ ਦਿੱਤਾ। ਮੈਂ ਉਸ ਦਾ ਗਾਹਕ ਬਣ ਗਿਆ। ਰੋਜ਼ ਉਸ ਨੂੰ ਕੁਝ ਪੈਸੇ ਵਟਾ ਕੇ ਹੀ ਕਾਲਜ ਜਾਂਦਾ ਸਾਂ ਤੇ ਉਹ ਵੀ ਜਿਵੇਂ ਮੇਰੇ ਪੈਸਿਆਂ ਦੀ ਉਡੀਕ ਵਿੱਚ ਹੀ ਹੁੰਦੀ। ਮੇਰੇ ਪੌੜੀਆਂ ਉਤਰਨ ਦੀ ਢਿੱਲ ਹੁੰਦੀ ਕਿ ਝੱਟ ਉਹ ਟੋਕਰੀ 'ਚੋਂ ਡੱਬੀ ਕੱਢ ਕੇ ਇੱਕ ਮਨੋਹਰ ਜਿਹੀ ਮੁਸਕਰਾਹਟ ਮੈਨੂੰ ਦੇ ਦਿੰਦੀ। ਹੌਲੀ-ਹੌਲੀ ਉਸ ਦੀ ਮੇਰੀ ਜਾਣ ਪਹਿਚਾਣ ਮਿੱਤਰਤਾ ਵਿੱਚ ਵਟਦੀ ਗਈ। ਪਹਿਲਾਂ ਮੈਂ ਇਹ ਵੇਖ ਕੇ ਬੜਾ ਹੈਰਾਨ ਹੁੰਦਾ ਸਾਂ ਕਿ ਉਹ ਕਿਸ ਤਰ੍ਹਾਂ ਘੰਟਿਆਂ ਬੱਧੀ ਆਪਣੇ ਪਿਓ ਨਾਲ ਇਸ਼ਾਰਿਆਂ ਥਾਣੀ ਗੱਲਾਂ ਕਰਦੀ ਰਹਿੰਦੀ ਸੀ ਤੇ ਕਿਵੇਂ ਉਹ ਇੱਕ ਦੂਜੇ ਦਾ ਮਤਲਬ ਸਮਝ ਲੈਂਦੇ ਹੋਣਗੇ। ਪਰ ਥੋੜ੍ਹੇ ਹੀ ਚਿਰ ਵਿੱਚ ਇਹ ਵਿੱਦਿਆ ਉਸ ਮੈਨੂੰ ਵੀ ਘੋਲ ਕੇ ਪਿਲਾ ਦਿੱਤੀ। ਤੂੰ ਉੱਪਰ ਰਹਿੰਦਾ ਹੈਂ? ਕਿੰਨਾ ਕਿਰਾਇਆ ਦਿੰਦਾ ਹੈਂ? ਮਾਂ-ਪਿਓ ਕਿੱਥੇ ਰਹਿੰਦੇ ਈ? ਕਿੰਨੇ ਭੈਣ-ਭਰਾ ਹੋ? ਇਹੋ ਜਿਹੇ ਕਈ ਸਵਾਲ ਉਹ ਮੇਰੇ ਉੱਤੇ ਕਰਦੀ ਤੇ ਮੈਂ ਫਟਾਫਟ ਓਦਾਂ ਹੀ ਇਸ਼ਾਰਿਆਂ ਵਿੱਚ ਜਵਾਬ ਦੇਈ ਜਾਂਦਾ ਸਾਂ। ਕੁਝ ਚਿਰ ਬਾਅਦ ਇੱਕ ਦਿਨ ਮੈਂ ਇੱਕ ਹੋਰ ਉਸ ਦੀ ਅੰਤਰਯਾਮਤਾ ਵੇਖੀ। ਕਾਲਜੋਂ ਆ ਕੇ ਮੈਂ ਇੱਕ ਸਸਤੇ ਜਿਹੇ ਹੋਟਲ ਵਿੱਚ ਰੋਟੀ ਖਾਣ ਜਾਇਆ ਕਰਦਾ ਸਾਂ। ਉਸ ਦਿਨ ਕੁਝ ਜ਼ਿਆਦਾ ਦੇਰ ਹੋ ਜਾਣ ਕਰਕੇ ਮੈਨੂੰ ਸਖ਼ਤ ਭੁੱਖ ਲੱਗੀ ਹੋਈ ਸੀ। ਮਕਾਨ ਅੱਗੇ ਆ ਕੇ ਜਦ ਮੈਂ ਬਾਈਸਾਈਕਲ ਤੋਂ ਉਤਰਿਆ ਤਾਂ ਸੁਲੇਖਾ ਨੂੰ ਮੈਂ ਦੁਕਾਨ ਦੇ ਪਿਛਲੇ ਹਿੱਸੇ ਵਿੱਚ ਮਕਈ ਦੀਆਂ ਰੋਟੀਆਂ ਪਕਾਂਦਿਆਂ ਵੇਖਿਆ। ਨਾਲ ਹੀ ਮੈਨੂੰ ਸਰ੍ਹੋਂ ਦੇ ਸਾਗ ਦੀ ਖੁਸ਼ਬੂ ਆਈ ਤੇ ਨਾਲ ਹੀ ਆਪਣਾ ਪਿੰਡ ਯਾਦ ਆ ਗਿਆ। ਮੇਰੀ ਮਾਂ ਕਦੀ ਏਦਾਂ ਹੀ ਸਿਆਲ ਦੇ ਦਿਨੀਂ ਮਕਈ ਦੇ ਢੋਡੇ ਪਕਾ ਕੇ ਸਾਗ ਦੇ ਨਾਲ ਖੁਆਇਆ ਕਰਦੀ ਸੀ। ਉੱਪਰ ਜਾ ਕੇ ਮੈਂ ਕਿਤਾਬਾਂ ਰੱਖੀਆਂ, ਕੱਪੜੇ ਬਦਲੇ ਤੇ ਫੇਰ ਘਿਓ ਵਾਲੇ ਡੱਬੇ 'ਚੋਂ ਕੌਲੀ ਵਿੱਚ ਘਿਓ ਪਾ ਕੇ ਹੋਟਲ ਵੱਲ ਜਾਣ ਲਈ ਤਿਆਰ ਹੀ ਹੋਇਆ ਸਾਂ ਕਿ ਬੂਹੇ ਵਿੱਚ ਮੈਂ ਸੁਲੇਖਾ ਨੂੰ ਵੇਖਿਆ। ਥਾਲੀ ਵਿੱਚ ਦੋ ਮਕਈ ਦੀਆਂ ਰੋਟੀਆਂ ਖੂਬ ਚੁੰਘੇ ਕੱਢ ਕੇ ਚੋਪੜੀਆਂ ਹੋਈਆਂ ਤੇ ਕੌਲ ਵਿੱਚ ਸਾਗ, ਜਿਸ ਦੇ ਉੱਪਰ ਵਾਰ ਗਰਮ ਕੀਤਾ ਹੋਇਆ ਘਿਓ ਤਰ ਰਿਹਾ ਸੀ। ਆਪਣੀ ਉਸੇ ਸੁਭਾਵਿਕ ਮੁਸਕਰਾਹਟ ਨਾਲ ਮੇਰੇ ਵੱਲ ਤੱਕਦਿਆਂ ਸੁਲੇਖਾ ਨੇ ਥਾਲੀ ਮੇਰੇ ਵੱਲ ਵਧਾਈ। ਇੱਥੇ ਪਹੁੰਚ ਕੇ ਜੁਗਲ ਕਿਸ਼ੋਰ ਜ਼ਰਾ ਕੁ ਰੁਕਿਆ। ਅਸੀਂ ਸਾਰੇ ਉਸ ਦੇ ਇਸ ਰੋਮਾਂਸ ਨੂੰ ਡੂੰਘੀ ਦਿਲਚਸਪੀ ਨਾਲ ਸੁਣ ਰਹੇ ਸਾਂ। ਉਸ ਦੇ ਚਿਹਰੇ ਉੱਤੇ ਇੱਕ ਡੂੰਘਾ ਵਿਖਾਦ ਛਾ ਗਿਆ ਤੇ ਠੰਡਾ ਸਾਹ ਭਰ ਕੇ ਉਸ ਫੇਰ ਦੱਸਣਾ ਸ਼ੁਰੂ ਕੀਤਾ। ਰੋਟੀ ਮੈਂ ਲੈ ਲਈ ਤੇ ਖਾਂਦਿਆਂ-ਖਾਂਦਿਆਂ ਮੈਂ ਉਸੇ ਸੰਕੇਤਿਕ ਭਾਸ਼ਾ ਵਿੱਚ ਉਸ ਤੋਂ ਪੁੱਛਿਆ, ਤੂੰ ਇਤਨੀ ਖੇਚਲ ਕਿਉਂ ਕੀਤੀ? ਜਵਾਬ ਵਿੱਚ ਉਸ ਕਿਹਾ, ਤੇਰਾ ਜੋ ਦਿਲ ਕਰਦਾ ਸੀ ਮਕਈ ਦੀ ਰੋਟੀ ਖਾਣ ਨੂੰ, ਸੱਚ ਦੱਸ, ਨਹੀਂ ਸਈਂ ਕਰਦਾ? ਮੈਂ ਕੀਕਣ ਮੁੱਕਰ ਸਕਦਾ ਸਾਂ? ਮੈਂ ਪੁੱਛਿਆ, ਪਰ ਤੈਨੂੰ ਪਤਾ ਕੀਕਣ ਲੱਗ ਗਿਆ? ਉਹ ਬੋਲੀ, ਤੇਰੇ ਚਿਹਰੇ ਤੋਂ, ਹੋਰ ਕੀਕਣ? ਫਿਰ ਸੁਲੇਖਾ ਨੇ ਮੇਰੀ ਉਹ ਘਿਓ ਵਾਲੀ ਕੌਲੀ ਸੁੰਘੀ ਤੇ ਨੱਕ ਚੜ੍ਹਾਉਂਦੀ ਹੋਈ ਬੋਲੀ। ਉਸ ਦੇ ਇਸ਼ਾਰੇ ਹੁਣ ਮੈਨੂੰ ਬੋਲੀ ਹੀ ਜਾਪਣ ਲੱਗ ਪਏ ਸਨ। ਇਹ ਘਿਓ ਤੇ ਕਿਸੇ ਕੰਮ ਦਾ ਨਹੀਂ, ਜਦੋਂ ਮੈਨੂੰ ਲੋੜ ਹੋਵੇ ਮੈਨੂੰ ਦੱਸੀਂ। ਮੇਰਾ ਪਿਓ ਤੈਨੂੰ ਖਾਲਸ ਘਿਓ ਲਿਆ ਦਿਆ ਕਰੇਗਾ। ਕੁਝ ਚਿਰ ਬਾਅਦ ਸੁਲੇਖਾ ਤੇ ਉਸ ਦੇ ਪਿਓ ਨਾਲ ਮੇਰਾ ਕਾਫ਼ੀ ਤੋਂ ਜ਼ਿਆਦਾ ਹੇਲ-ਮੇਲ ਵਧ ਗਿਆ। ਉਸ ਦਾ ਪਿਓ ਮੇਰੀ ਬੜੀ ਇੱਜ਼ਤ ਕਰਦਾ ਸੀ। ਉਸ ਨੇ ਮੈਨੂੰ ਘਰ-ਬਾਰ ਦੇ ਕਈ ਹਾਲ ਦੱਸੇ ਤੇ ਇਹ ਵੀ ਦੱਸਿਆ ਕਿ ਇਸ ਬੱਚੀ ਤੋਂ ਬਿਨਾਂ ਉਸ ਦਾ ਦੁਨੀਆਂ ਵਿੱਚ ਕੋਈ ਨਹੀਂ, ਤੇ ਇਹ ਵੀ ਕਿ ਦਿਨ-ਰਾਤ ਉਸ ਏਸੇ ਚਿੰਤਾ ਵਿੱਚ ਘੁਲਦਾ ਰਹਿੰਦਾ ਹੈ ਕਿ ਸੁਲੇਖਾ ਦਾ ਕੀ ਬਣੇਗਾ। ਜਦ ਕਿ ਉਸ ਲਈ ਕੋਈ ਚੰਗਾ ਮੁੰਡਾ ਲੱਭਣਾ ਮੁਸ਼ਕਲ ਹੈ ਤੇ ਮਾੜੇ-ਮੋਟੇ ਨੂੰ ਉਹ ਕਬੂਲਣਾ ਨਹੀਂ ਸੀ ਚਾਹੁੰਦਾ। ਦੂਸਰਾ, ਹੁਣ ਉਹ ਵਿਚਾਰਾ ਜ਼ਿੰਦਗੀ ਦੇ ਆਖ਼ਰੀ ਪੜਾਅ 'ਤੇ ਸੀ। ਦਮੇ ਨੇ ਉਸਦਾ ਸਰੀਰ ਬਿਲਕੁਲ ਖ਼ਾਤਮੇ ਦੇ ਨੇੜੇ ਪਹੁੰਚਾ ਦਿੱਤਾ ਸੀ। ਬਹੁਤਾ ਫ਼ਿਕਰ ਉਸ ਨੂੰ ਇਸ ਗੱਲ ਦਾ ਮਾਰ ਰਿਹਾ ਸੀ ਕਿ ਜੇ ਉਸ ਨੇ ਆਪਣੇ ਜਿਉਂਦਿਆਂ ਸੁਲੇਖਾ ਦਾ ਕੋਈ ਆਹਰ-ਪਾਹਰ ਨਾ ਕੀਤਾ ਤਾਂ ਪਿੱਛੋਂ ਇਸ ਦਾ ਕੀ ਬਣੇਗਾ ਆਦਿ।
ਜਿਉਂ-ਜਿਉਂ ਸਮਾਂ ਗੁਜ਼ਰਦਾ ਗਿਆ, ਸੁਲੇਖਾ ਤੇ ਉਸਦੇ ਪਿਓ ਨਾਲ ਮੇਰੀ ਨੇੜਤਾ ਵੱਧਦੀ ਗਈ। ਸੁਲੇਖਾ ਹੁਣ ਨਿਸੰਗ ਮੇਰੇ ਕਮਰੇ ਵਿੱਚ ਆ ਜਾਂਦੀ ਤੇ ਅਸੀਂ ਘੰਟਿਆਂ ਬੱਧੀ ਇਸ਼ਾਰਿਆਂ ਵਿੱਚ ਗੱਲਾਂ ਕਰਦੇ ਰਹਿੰਦੇ। ਸੁਲੇਖਾ ਦੇ ਪਿਓ ਨੂੰ ਆਪਣੀ ਗੂੰਗੀ ਬੋਲੀ ਲੜਕੀ ਉੱਤੇ ਸ਼ਾਇਦ ਦੇਵੀਆਂ ਜਿੰਨਾ ਭਰੋਸਾ ਸੀ। ਇੱਕ ਹੋਰ ਦਿਨ ਦੀ ਗੱਲ ਹੈ, ਸੁਲੇਖਾ ਇੱਕ ਪਾਗਲਪੁਣਾ ਕਰ ਬੈਠੀ। ਇੱਕ ਗਾਹਕ ਉਸ ਦੀ ਦੁਕਾਨ 'ਤੇ ਆਇਆ ਤੇ ਬਿਨਾਂ ਕਿਸੇ ਵਜ੍ਹਾ ਤੋਂ ਹੀ ਸੁਲੇਖਾ ਨੇ ਪਾਅ ਦਾ ਵੱਟਾ ਚੁੱਕ ਕੇ ਉਸਦੇ ਮੱਥੇ ਵਿੱਚ ਦੇ ਮਾਰਿਆ। ਗਾਹਕ ਵਿਚਾਰਾ ਲਹੂ ਲੁਹਾਨ ਹੋ ਗਿਆ। ਲੋਕਾਂ ਨੇ ਵਿੱਚ ਪੈ ਕੇ ਗੱਲ ਰਫ਼ਾ-ਦਫ਼ਾ ਕਰਵਾ ਦਿੱਤੀ। ਮਗਰੋਂ ਮੈਂ ਸੁਲੇਖਾ ਨੂੰ ਇਸ ਦਾ ਸਬੱਬ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਆਦਮੀ ਬੜਾ ਬਦਮਾਸ਼ ਹੈ। ਉਸ ਦੀਆਂ ਅੱਖਾਂ ਵਿੱਚ ਪਾਪ ਭਰਿਆ ਹੋਇਆ ਸੀ। ਮੈਂ ਨਹੀਂ ਸੀ ਚਾਹੁੰਦੀ ਕਿ ਉਹ ਮੇਰੀ ਦੁਕਾਨ 'ਤੇ ਆਵੇ, ਪਰ ਉਹ ਨਹੀਂ ਸੀ ਟਲਦਾ। ਕਿਸੇ ਨਾ ਕਿਸੇ ਸੌਦੇ ਦੇ ਪੱਜ ਕਈ-ਕਈ ਵਾਰੀ ਆ ਜਾਂਦਾ ਸੀ। ਉਸ ਮਕਾਨ ਵਿੱਚ ਰਹਿੰਦਿਆਂ ਮੈਨੂੰ 2 ਸਾਲ ਬੀਤ ਕੇ ਤੀਜਾ ਚੜ੍ਹ ਗਿਆ ਸੀ। ਸੁਲੇਖਾ ਹੁਣ ਭਰ ਜਵਾਨ ਹੋ ਗਈ ਸੀ ਤੇ ਉਸ ਦੀ ਰਹਿਣੀ-ਬਹਿਣੀ ਵਿੱਚ ਵੀ ਬੜਾ ਫ਼ਰਕ ਆ ਗਿਆ ਸੀ। ਉਹ ਹੁਣ ਖੂਬ ਲਿਸ਼ਕੀ-ਪੁਸ਼ਕੀ ਰਹਿੰਦੀ, ਪਰ ਦੁਕਾਨ ਦਾ ਕੰਮ ਉਵੇਂ ਹੀ ਕਰੀ ਜਾ ਰਹੀ ਸੀ। ਇੱਕ ਦਿਨ ਦੀ ਗੱਲ ਹੈ, ਉਸ ਦਾ ਪਿਓ ਆਪਣੀ ਭਾਰੀ ਲਾਠੀ ਖੜਕਾਂਦਾ ਮੇਰੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, "ਬਾਬੂ ਜੀ, ਮੈਂ ਇੱਕ ਰਾਤ ਲਈ ਭਲਕੇ ਬਾਹਰ ਜਾ ਰਿਹਾ ਹਾਂ, ਤੁਸੀਂ ਕੁੜੀ ਦਾ ਜ਼ਰਾ ਧਿਆਨ ਰੱਖਣਾ।" ਦੂਜੇ ਦਿਨ ਦੁਪਹਿਰੇ ਉਸ ਦਾ ਪਿਓ ਚਲਾ ਗਿਆ। ਸੁਲੇਖਾ ਅੱਜ ਵੀ ਖਾਓ-ਪੀਓ ਤੋਂ ਵਿਹਲੀ ਹੋ ਕੇ ਸ਼ਾਮੀਂ ਮੇਰੇ ਕਮਰੇ ਵਿੱਚ ਆ ਬੈਠੀ ਤੇ ਅਸੀਂ ਇਸ਼ਾਰਿਆਂ ਦੀ ਬੋਲੀ ਵਿੱਚ ਕਾਫ਼ੀ ਚਿਰ ਤੀਕ ਗੱਲਾਂ ਕਰਦੇ ਰਹੇ। ਗੱਲਾਂ ਦੇ ਸਿਲਸਿਲੇ ਵਿੱਚ ਸੁਲੇਖਾ ਨੇ ਦੱਸਿਆ ਕਿ ਉਸ ਨੂੰ ਹੇਠਾਂ ਦੁਕਾਨ ਵਿੱਚ ਇਕੱਲਿਆਂ ਸੌਂਦਿਆਂ ਡਰ ਲੱਗਦਾ ਹੈ। ਮੈਂ ਉਸ ਨੂੰ ਕਿਹਾ, "ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੂੰ ਅੱਜ ਦੀ ਰਾਤ ਮੇਰੇ ਕਮਰੇ ਵਿੱਚ ਆ ਕੇ ਸੌਂ ਰਹੁ।" ਮੈਂ ਨਹੀਂ ਸੀ ਉਮੀਦ ਕਿ ਉਹ ਮੇਰਾ ਪ੍ਰਸਤਾਵ ਕਬੂਲੇਗੀ, ਪਰ ਉਸਨੇ ਬਿਨਾਂ ਹੀਲ ਹੁੱਜਤ ਸਗੋਂ ਖੁਸ਼ੀ ਨਾਲ ਮੇਰੇ ਕਮਰੇ ਵਿੱਚ ਸੌਣਾ ਮਨਜ਼ੂਰ ਕਰ ਲਿਆ। ਉਹ ਹੇਠਾਂ ਜਾ ਕੇ ਆਪਣਾ ਬਿਸਤਰਾ ਚੁੱਕ ਲਿਆਈ ਤੇ ਕਮਰੇ ਦੀ ਇੱਕ ਨੁੱਕਰੇ ਵਿਛਾ ਕੇ ਲੇਟ ਗਈ। ਬੱਤੀ ਬੁਝਾ ਕੇ ਜਦ ਮੈਂ ਆਪਣੇ ਮੰਜੇ 'ਤੇ ਲੰਮਾ ਪਿਆ ਤੇ ਥੋੜ੍ਹੀ ਦੇਰ ਬਾਅਦ ਮੇਰੇ ਜਜ਼ਬਾਤ ਵਿੱਚ ਇੱਕ ਅਜੀਬ ਤਰ੍ਹਾਂ ਦੀ ਖਲਬਲੀ ਮੱਚ ਗਈ।
ਜਿਸ ਨੇ ਮੈਨੂੰ ਕਈ ਘੰਟੇ ਬੇਆਰਾਮ ਕਰੀ ਰੱਖਿਆ। ਮੇਰੇ ਹੋਸ਼ ਤੇ ਸਮਝ, ਅਖ਼ਲਾਕ ਤੇ ਈਮਾਨ ਸਭ ਕੁਝ ਰਾਤ ਦੇ ਉਸ ਹਨੇਰੇ ਵਿੱਚ ਡੁੱਬਦਾ ਚਲਾ ਜਾ ਰਿਹਾ ਸੀ। ਆਪਣੇ ਆਪ ਉੱਤੇ ਕਾਬੂ ਪਾਉਣ ਦੀ ਬੜੀ ਕੋਸ਼ਿਸ਼ ਕੀਤੀ, ਬੜਾ ਸਮਝਾਇਆ ਆਪਣੇ ਮਨ ਨੂੰ ਕਿ ਮੈਂ ਨਿਰਾ ਪਾਪ ਦੀ ਖਾਈ ਵਿੱਚ ਹੀ ਨਹੀਂ ਡਿੱਗਣ ਲੱਗਾ, ਇੱਕ ਭਲੇ ਆਦਮੀ ਨਾਲ ਵਿਸ਼ਵਾਸਘਾਤ ਦਾ ਦੋਸ਼ੀ ਵੀ ਬਣ ਜਾਵਾਂਗਾ, ਜਿਹੜਾ ਮੇਰੀ ਅਸ਼ਰਾਫ਼ਤ ਉੱਤੇ ਵਿਸ਼ਵਾਸ ਕਰਕੇ ਆਪਣੀ ਜਵਾਨ ਲੜਕੀ ਨੂੰ ਮੇਰੇ ਭਰੋਸੇ ਛੱਡ ਗਿਆ ਹੈ। ਪਰ ਅਮੋੜ ਦਿਲ ਨੇ ਇੱਕ ਨਾ ਸੁਣੀ। ਅੱਧੀ ਪੌਣੀ ਰਾਤ ਇਸੇ ਹਾਲਾਤ ਵਿੱਚ ਗੁਜ਼ਾਰੀ ਤੇ ਇਸ ਤੋਂ ਬਾਅਦ ਜਦ ਮੇਰਾ ਦਿਲ ਬਿਲਕੁਲ ਬੇਕਾਬੂ ਹੋ ਗਿਆ ਤਾਂ ਮੈਂ ਉੱਠ ਹੀ ਖੜੋਤਾ ਤੇ ਦੱਬੇ ਪੈਰੀਂ ਸੁਲੇਖਾ ਦੇ ਬਿਸਤਰੇ ਵੱਲ ਵਧਣ ਲੱਗਾ। ਕਮਰੇ ਵਿੱਚ ਹਨੇਰਾ ਘੁੱਪ ਸੀ। ਬੱਤੀ ਮੈਂ ਜਾਣ ਕੇ ਹੀ ਨਾ ਜਗਾਈ। ਛੇਕੜ ਮੇਰਾ ਹੱਥ ਸੁਲੇਖਾ ਦੇ ਬਿਸਤਰੇ ਨੂੰ ਜਾ ਛੋਹਿਆ ਤੇ ਫਿਰਦਾ ਫਿਰਦਾ ਉਸਦੇ ਸਾਰੇ ਬਿਸਤਰੇ ਨੂੰ ਟਟੋਲ ਗਿਆ। ਮੈਂ ਹੱਕਾ ਬੱਕਾ ਰਹਿ ਗਿਆ ਜਦ ਬਿਸਤਰਾ ਖਾਲੀ ਹੋਣ ਦਾ ਮੈਨੂੰ ਯਕੀਨ ਹੋ ਗਿਆ। ਬੱਤੀ ਜਗਾਈ, ਬਿਸਤਰਾ ਵੀ ਖਾਲੀ ਸੀ ਤੇ ਕਮਰਾ ਵੀ ਖਾਲੀ। ਸੁਲੇਖਾ ਕਿਤੇ ਨਹੀਂ ਸੀ। ਬੂਹਾ ਖੁੱਲ੍ਹਾ ਵੇਖ ਕੇ ਮੈਂ ਸਮਝਿਆ ਸ਼ਾਇਦ ਬਾਹਰ ਨਿਕਲ ਗਈ ਹੋਵੇ। ਟਾਰਚ ਲੈ ਕੇ ਨਿਕਲਿਆ, ਪਰ ਉਹ ਕਿਤੇ ਨਹੀਂ ਸੀ। ਛੇਕੜ ਪੌੜੀਆਂ ਉਤਰ ਕੇ ਮੈਂ ਦੁਕਾਨ ਅੱਗੇ ਜਾ ਪਹੁੰਚਿਆ। ਟਾਰਚ ਦੀ ਮਦਦ ਨਾਲ ਤੱਕਿਆ, ਬੂਹੇ ਨੂੰ ਜੰਦਰਾ ਨਹੀਂ ਸੀ ਵੱਜਾ ਹੋਇਆ। ਧੱਕ ਕੇ ਵੇਖਿਆ, ਅੰਦਰੋਂ ਬੰਦ ਸੀ। ਮੇਰਾ ਸਾਹ ਸੱਤ ਮੁੱਕ ਗਿਆ। ਡੋਲਦੀਆਂ ਲੱਤਾਂ ਨਾਲ ਮੈਂ ਮੁੜ ਉੱਪਰ ਚੜ੍ਹ ਆਇਆ ਤੇ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮੈਂ ਆਪਣੀਆਂ ਬੋਰੀਆ ਬਿਸਤਰਾ ਲਪੇਟ ਕੇ ਉੱਥੋਂ ਨਿਕਲਣ ਦੀ ਕੀਤੀ ਤੇ ਇੱਕ ਦੋਸਤ ਦੇ ਮਕਾਨ 'ਤੇ ਜਾ ਠਹਿਰਿਆ। ਇਹ ਜੇ ਮੇਰੀ ਦਲੀਲ ਦੀ ਪ੍ਰੌੜਤਾ ਵਿੱਚ ਇੱਕ ਜਿਉਂਦਾ ਜਾਗਦਾ ਸਬੂਤ। ਜੁਗਲ ਕਿਸ਼ੋਰ ਦੀ ਆਪ ਬੀਤੀ ਸੁਣ ਕੇ ਅਸਾਂ ਸਭਨਾਂ ਨੂੰ ਉਸ ਦੀ ਦਲੀਲ 'ਤੇ ਕਾਇਲ ਹੋਣਾ ਪਿਆ। ਧੰਨਵਾਦ ਜੀ।